ਵਾਹਿਗੁਰੂ ਦੇ ਪਿਆਰਿਓ, ਕੀ ਵਾਹਿਗੁਰੂ ਦਾ ਨਾਮ ਜਪਣ ਵਾਲੇ ਦੇ ਚਰਨੀ ਨਿੰਦਕ ਅਤੇ ਦੁਰਜਨ ਵੀ ਆ ਲੱਗਦੇ ਹਨ? ਇਸ ਸਵਾਲ ਦਾ ਜਵਾਬ ਗੁਰੂ ਜੀ ਨਵਾਸੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਜੋ ਐਸਾ ਹਰ ਨਾਮ ਧਿਆਈਐ, ਸੋ ਐਸਾ ਹਰ ਨਾਮ ਧਿਆਈਐ, ਮਨ ਮੇਰੇ ਜੋ ਸਭਨਾ ਉੱਪਰ ਹੁਕਮ ਚਲਾਏ। ਹੇ ਮੇਰੇ ਮਨ, ਜੋ ਪ੍ਰਭੂ ਸਭ ਜੀਵਾਂ ਉੱਤੇ ਆਪਣਾ ਹੁਕਮ ਚਲਾਉਂਦਾ ਹੈ, ਭਾਵ ਜਿਸ ਦੇ ਹੁਕਮ ਅੱਗੇ ਸਭ ਜੀਅ ਜੰਤ ਨਿਆਉਂਦੇ ਹਨ, ਉਸ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਅਵਸਰ ਲਏ ਛੁਡਾਏ। ਹੇ ਮੇਰੇ ਮਨ, ਜੋ ਅੰਤ ਸਮੇਂ ਮੌਤ ਦੇ ਡਰ ਤੋਂ ਛੁਡਾਉਂਦਾ ਹੈ, ਛੁਡਾ ਲੈਂਦਾ ਹੈ, ਉਸ ਹਰੀ ਦਾ ਨਾਮ ਜਪਣਾ ਚਾਹੀਦਾ ਹੈ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਜੋ ਹਰੀ ਦਾ ਨਾਮ ਮਨ ਦੀਆਂ ਸਭ ਭੁੱਖਾਂ ਤੇ ਤ੍ਰਿਸ਼ਨਾ ਮਿਟਾ ਦਿੰਦਾ ਹੈ, ਹੇ ਮੇਰੇ ਮਨ, ਉਸ ਦਾ ਜਾਪ ਕਰਨਾ ਚਾਹੀਦਾ ਹੈ। ਸੋ ਗੁਰਮੁਖ ਨਾਮ ਜਪਿਆ ਬੜ ਭਾਗੀ, ਤਿਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਸਭ ਨਿੰਦਕ ਅਤੇ ਦੁਰਜਨ ਉਹਨਾਂ ਬੜਭਾਗੀਆਂ ਦੀ ਚਰਨੀ ਆ ਲੱਗਦੇ ਹਨ, ਜਿਨ੍ਹਾਂ ਨੇ ਸਤਿਗੁਰੂ ਦੀ ਸ਼ਰਨ ਪੈ ਕੇ ਇਹ ਨਾਮ ਜਪਿਆ ਹੈ। ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਨਾਵੇ ਅੱਗੇ ਆਣ ਨਿਵਾਏ। ਹੇ ਨਾਨਕ, ਪ੍ਰਭੂ ਦੇ ਨਾਮ ਦਾ ਸਿਮਰਨ ਕਰ, ਇਹ ਸਾਧਨ ਸਭ ਸਾਧਨਾਂ ਤੋਂ ਵੱਡਾ ਹੈ। ਨਾਮ ਦੇ ਅੱਗੇ ਸਭ ਲਿਆ ਕੇ ਪ੍ਰਭੂ ਨੇ ਨਿਵਾ ਦਿੱਤੇ ਹਨ। ਗੁਰੂ ਪਿਆਰਿਓ, ਜੋ ਵਡਭਾਗੀ ਪਰਮਾਤਮਾ ਦਾ ਨਾਮ ਜਪਦੇ ਹਨ, ਉਹਨਾਂ ਦੇ ਚਰਨੀ ਨਿੰਦਕ ਤੇ ਦੁਰਜਨ ਵੀ ਆ ਲੱਗਦੇ ਹਨ।